ਹੈ। ਇਹ ਕਹਿੰਦੇ ਮੇਵਾ ਸਿੰਘ ਵਾਲਾ ਪਿੰਡ ਆ ਮੋਗੇ ਜ਼ਿਲ੍ਹੇ ਦੇ ਵਿੱਚ, ਪਰ ਅਖਾੜਾ ਖੰਨਾ ਏ। ਔਰ ਸ਼ਾਬਾਸ਼ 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 ਸ਼ਾਬਾਸ਼। ਜਿਹੜੇ ਵੀਰੇ ਇਵੈਂਟ ਕਰਨਾ, ਜਿਨ੍ਹਾਂ ਨੇ ਕਰਤੱਵ ਕਰਨਾ, ਉਹ ਵੀਰ ਜ਼ਰੂਰ ਨੋਟ ਕਰਨਗੇ। ਝੋਟੀ ਵਾਲੀ ਨੋਟ ਕਰਿਓ ਅੰਕਲ ਜੀ। ਆ ਕਹਿੰਦੇ ਪੱਟੀ ਵਾਲਾ ਜੱਸਾ ਏ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਇਹ ਬੁਲਟ ਮੋਟਰਸਾਈਕਲ ਦੀ ਜਿਹੜੀ ਕੁਸ਼ਤੀ ਹੋਣੀ ਆ, ਜਿਹੜਾ bullet motorcycle Gurdeep Singh ji U S A, Satnam Singh ji ਪਿੰਡ ਰੁੜਕੀ ਖਾਸ, ਉਹਨਾਂ ਦੇ ਵੱਲੋਂ ਦਿੱਤਾ ਜਾਣਾ, ਨੋਟ ਕਰਦੇ ਜਾਇਓ। ਤੇ ਜਿਹੜੀ ਕੁਸ਼ਤੀ ਝੋਟੀ ਵਾਲੀ ਆ,
ਜੱਸੇ ਨੂੰ ਬੁਲਟ, ਦੂਜੇ ਨੂੰ ਪੈਸੇ ਆ।
ਹਾਂ, ਤੇ ਇਹ ਨੋਟ ਕਰਿਓ, ਜੱਸੇ ਭਲਵਾਨ ਨੂੰ ਬੁਲਟ ਤੇ ਦੂਜੇ ਮੱਲ ਨੂੰ ਪੈਸੇ ਦਿੱਤੇ ਜਾਣੇ ਆ, ਜਿੱਤਣ ਵਾਲੇ ਨੂੰ ਬੁਲਟ। ਤੇ ਔਰ ਨਾਲ ਹੀ Amarjot Singh ji U S A, son of Gurcharan Singh ji, ਉਹਨਾਂ ਵੱਲੋਂ ਝੋਟੀ ਹੈ ਜਿਹੜੀ ਆ ਸ਼ਾਨਵੀਰ ਵਾਲੀ ਕੁਸ਼ਤੀ ਆ। ਭਲਵਾਨ ਜੀ ਆਜੋ, ਲਾਪਰੀ ਜੀ ਨਾਲ ਹੀ ਲਾਈ। ਓਹੋ ਓ ਬੱਲੇ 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 ਬੱਲੇ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ ਹੈ ਇਹਨਾਂ ਪਹਿਲਵਾਨਾਂ ਦਰਮਿਆਨ ਇਹ ਬਾਤਾਂ ਸਮੇਂ ਦੀਆਂ। ਇੱਕ ਪਾਸੇ ਲੱਲੂ ਹੈ ਪਰ ਦੂਸਰੇ ਪਾਸੇ ਪੱਟੀ ਵਾਲਾ ਯਸ। ਸਮੇਂ ਦੀਆਂ ਬਾਤਾਂ ਕਹਿੰਦਾ ਮੁੜਕੋ ਮੁੜਕੀ ਹੋ ਗਿਆ, ਵੇਖੋ ਜ਼ੋਰ ਚੋਬਰਾਂ ਦਾ, ਓਏ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ, ਕਿ ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਵਾਕਿਆ ਕਹਿੰਦੇ ਤੀਹ ਤਰੀਕ ਲੜੀਆਂ ਦੇ ਦੰਗਲ ਦੀ ਆ, ਆਲਟੋ ਗੱਡੀ ਦਿੱਤੀ ਜਾਣੀ ਹੈ ਗੱਗੂ ਗਿੱਲ ਦੁਬਈ ਦੇ ਵੱਲੋਂ। ਪਹਿਲਵਾਨ Jassa Patti ਤੇ ਉਮੇਸ਼ ਮਥਰੇ ਵਾਲੇ ਦੀ ਕੁਸ਼ਤੀ ਹੈ, ਇਹ ਨੋਟ ਕਰਦੇ ਜਾਓ। ਤੇ ਵੀਹ ਤਰੀਕ ਰਕਣਾ ਵੇਟ ਦੇ ਦੰਗਲ ਦੀ ਆ, ਜਿੱਥੇ ਕਹਿੰਦੇ ਆਲਟੋ ਗੱਡੀ ਤੇ ਸਿਕੰਦਰ ਸ਼ੇਖ ਹੈ ਔਰ ਪਹਿਲਵਾਨ ਜੱਸੇ ਪੱਟੀ ਦੀ ਕੁਸ਼ਤੀ ਵੀ ਨੋਟ ਕਰਦੇ ਜਾਇਓ। ਵਾਕਿਆ ਮੱਲ ਯੁੱਧ ਚੱਲਦਾ ਹੋਇਆ ਮੈਦਾਨ ਦੇ ਵਿੱਚ, ਕਹਿੰਦਾ ਦੋ ਕੌਮਾਂ ਮਿੱਟੀ ਨਾਲ ਵੱਧ ਜੁੜੀਆਂ, ਓਏ ਪਹਿਲੇ ਕਿਸਾਨ ਦੂਜੇ ਪਹਿਲਵਾਨ ਬਈ। ਓਏ ਮਿੱਟੀ ਭਾਵੇਂ ਖਾੜੇ ਦੀ ਜਾਂ ਹੋਵੇ ਖੇਤ ਦੀ, ਦੋਵਾਂ ਦੀ ਹੁੰਦੀ ਆ ਮਿੱਟੀ ਵਿੱਚ ਜਾਨ ਬਈ। ਓਏ ਸੋਨੀ ਸਾਰਾ ਜੱਗ ਮਿੱਟੀ ਦਾ ਹੀ ਖਾਵਦਾ, ਮਿੱਟੀ ਸਭਨਾਂ ਦੀ ਪੂਰੀ ਲੋੜ ਕਰਦੀ। ਓਏ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਕਿ ਕਿਵੇਂ ਮਿੱਟੀ ਕੌਡੀਆਂ ਕਰੋੜ ਕਰਦੀ। ਓਏ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਆ ਕਿਵੇਂ ਮਿੱਟੀ ਕੌਡੀਆਂ ਕਰੋੜ ਕਰਦੀ। ਵਾਕਿਆ ਕਹਿੰਦੇ ਚੋਟੀ ਦਾ ਮੱਲ ਯੁੱਧ ਮੈਦਾਨ ਦੇ ਵਿੱਚ, ਪਹਿਲਵਾਨ Jassa Patti, ਭਾਨੇ ਪਹਿਲਵਾਨ ਜੀ ਦਾ ਪੱਟਾ ਪੱਠਾ ਏ ਔਰ ਸ਼ਿੰਦੇ ਪਹਿਲਵਾਨ ਜੀ ਦਾ ਬੇਟਾ ਮੈਦਾਨ ਦੇ ਵਿੱਚ ਮੱਲ ਯੁੱਧ ਨਾਲ ਨੌਜਵਾਨਾਂ ਦਰਮਿਆਨ। ਦੂਸਰੇ ਪਾਸੇ ਲੱਲੂ ਹੈ, ਜੰਮੂ ਦੀ ਧਰਤੀ ਦਾ ਜੰਮੂ ਪੁਲਿਸ ਦਾ ਪਹਿਲਵਾਨ।
ਸ਼ਾਬਾਸ਼ ਸ਼ਾਬਾਸ਼ ਮੱਲਾਂ ਦੇ ਦਰਮਿਆਨ ਬਹੁਤ ਵਧੀਆ ਮੁਕਾਬਲਾ ਚੱਲਦੀ ਹੋਈ ਕੁਸ਼ਤੀ, ਦੇਖਾਂਗੇ ਕੌਣ ਜਿੱਤੇਗਾ ਕੌਣ ਹਾਰੇਗਾ ਨਾ ਪਹਿਲਵਾਨਾਂ ਦੇ ਦਰਮਿਆਨ। ਬਾਈ ਆ ਫਿਰ ਲਵਪ੍ਰੀਤ ਕਰੀ ਹੱਥ ਖੜਾ। ਲਓ ਕੁਸ਼ਤੀ ਦਰਸ਼ਕੋ ਆ ਵੀ ਜਿਹੜੀ ਵੇਖਣ ਯੋਗ ਹੈ। ਇਹ ਕਹਿੰਦੇ ਮੇਵਾ ਸਿੰਘ ਵਾਲਾ ਪਿੰਡ ਆ ਮੋਗੇ ਜ਼ਿਲ੍ਹੇ ਦੇ ਵਿੱਚ, ਪਰ ਅਖਾੜਾ ਖੰਨਾ ਏ ਔਰ ਰੇਲਵੇ ਦੇ ਵਿੱਚ ਸੇਵਾਵਾਂ ਦਿੰਦਾ ਲਵਪ੍ਰੀਤ ਪਹਿਲਵਾਨ, ਮੀਰੀ ਪੀਰੀ ਕੁਸ਼ਤੀ ਅਖਾੜਾ ਖੰਨਾ। ਔਰ ਦੂਸਰੇ ਪਾਸੇ ਕੁਸ਼ਤੀ ਦਾ ਛੋਟਾ ਪ੍ਰਿੰਸ ਆ ਕਹਿੰਦੇ ਸ਼ਾਨ ਵੀਰ ਹੈ, ਕੁਹਾਲੀ ਦੀ ਧਰਤੀ ਦਾ ਪਦਾਰਥ ਪਹਿਲਵਾਨ ਦਾ ਪੱਠਾ। ਆ ਕੁਸ਼ਤੀ ਜਿਹੜੀ ਝੋਟੀ ਤੇ ਕਰਵਾਈ ਜਾਣੀ ਹੈ, ਇਹ ਵੀ ਨੋਟ ਕਰਿਓ। ਆ ਕੁਸ਼ਤੀ ਜਿਹੜੀ ਝੋਟੀ ਵਾਲੀ ਮੈਦਾਨ ਦੇ ਸ਼ੁਰੂ ਹੋਣ ਲੱਗੀ ਨਾ ਨੌਜਵਾਨਾਂ ਦਰਮਿਆਨ। ਸ਼ਾਬਾਸ਼ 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 ਬਈ ਮੱਲਾਂ ਦੇ, ਬਹੁਤ ਵਧੀਆ ਮੁਕਾਬਲਾ ਇਸ ਸਮੇਂ ਚੱਲਦੀ ਕੁਸ਼ਤੀ ਦਾ ਇਹਨਾਂ ਨੌਜਵਾਨਾਂ ਦਰਮਿਆਨ ਬੜਾ ਵਧੀਆ ਮੁਕਾਬਲਾ। ਕਹਿੰਦਾ ਢੋਲ ਵੱਜੇ ਤੇ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਓਏ ਵਿੱਚ ਤਰਿੰਜਣਾ ਝੁੰਡ ਅਲੜਾਂ ਦੇ ਨੱਚਣ ਲੱਗਦੇ ਨੇ, ਕਿ ਅੰਬਰਾਂ ਤੱਕ ਜਾਂ ਸ਼ੋਰ ਧਰਤ ਤੇ ਵੱਜੀ ਅੱਡੀ ਦਾ। ਓਏ ਮੈਂ ਹਾਂ ਪੁੱਤ ਪੰਜਾਬੀ, ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ। ਕਿ ਮੈਂ ਹਾਂ ਪੁੱਤ ਪੰਜਾਬੀ, ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ। ਵਾਕਿਆ ਕਹਿੰਦੇ ਪਹਿਲਵਾਨਾਂ ਦਰਮਿਆਨ ਲੱਗਿਆ ਹੋਇਆ ਜ਼ੋਰ ਪੂਰਾ ਏ। ਲੱਲੂ ਪਹਿਲਵਾਨ ਜੰਮੂ ਤੇ Jassa Patti ਦੀ ਕੁਸ਼ਤੀ ਚੱਲਦੀ ਹੈ ਬੁਲਟ ਮੋਟਰਸਾਈਕਲ ਦੀ। ਕਹਿੰਦਾ ਪਹਿਲਵਾਨੀ ਕੱਚੀਆਂ ਮਸੀਤਾਂ ਵਰਗੀ, ਔਰ ਪੱਕਾ ਇੰਤਕਾਲ ਕਿਸੇ ਨਾਮੇ ਨਾ ਚੜੇ, ਕੁਰਸੀ ਨਾਮਾ ਨਹੀਂ ਜਿਹੜਾ ਰੂਹ ਚੱਲਦਾ। ਪੜ੍ਹ ਲਵੇ ਜਿਹਨੇ ਪਰ ਨੋਟ ਨਹੀਂ ਪੜ੍ਹੇ। ਕਹਿੰਦਾ ਕਬਜ਼ ਆਏ ਜਿੰਨਾ ਚਿਰ ਜ਼ੋਰ ਹਿੱਕਦਾ, ਐਨੇ ਨੂੰ ਨਿਆਣੇ ਨਵੇਂ ਹੋਣ ਸਖਤੇ। ਓਏ ਪਲ ਦਾ ਭਰੋਸਾ ਨਹੀਂ ਉਹ ਡੂਮ ਛੇੜੀਆ, ਕਿ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ। ਪਲ ਦਾ ਭਰੋਸਾ ਨਹੀਂ ਉਹ ਡੂਮ ਛੇੜੀਆ, ਕਿ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ। ਵਾਕਿਆ ਕਹਿੰਦੇ ਹਿੰਦੁਸਤਾਨ ਦੇ ਟੌਪ ਦੇ ਪਹਿਲਵਾਨ ਅੱਜ ਇਸ ਨਗਰ ਦੇ ਵਿੱਚ ਅਖਾੜੇ ਵਿੱਚ ਪੁੱਜੇ ਆ। ਦਰਸ਼ਕੋ, ਮੈਂ ਪਹਿਲਾਂ ਵੀ ਦੱਸਿਆ ਵੀ ਕਿਸੇ ਸ਼ਾਇਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ ਹੈ ਬਾਈ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਕਦੇ ਤਾੜੀ ਨਹੀਂ ਮਾਰਦਾ, ਕਹਿੰਦੇ ਪੂਰੀ ਜ਼ਿੰਦਗੀ ਉਹਦੇ ਮਾਨ ਸਨਮਾਨ ਲਈ ਕਦੇ ਤਾੜੀ ਨਹੀਂ ਵੱਜਦੀ। ਜੇ ਕੁਸ਼ਤੀਆਂ ਦਾ ਆਨੰਦ ਆ ਰਿਹਾ, ਇੱਕ ਵਾਰ ਪ੍ਰਬੰਧਕਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਇੱਕੋ ਦੰਗਲ ਦੇ ਵਿੱਚ ਸੱਤ ਸੱਤ ਅੱਠ ਅੱਠ ਰੁਸਤਮ ਸੱਦਣੇ ਬੜੀ ਮੁਸ਼ਕਲ ਹੋ ਜਾਂਦੀ ਹੈ ਕੰਮ, ਤੇ ਅੱਜ ਕਹਿੰਦੀ ਵੀ ਟੌਪ ਦੇ ਪਹਿਲਵਾਨ ਇਸ ਨਗਰ ਦੇ ਵਿੱਚ ਪੁੱਜੇ ਆ, ਜਿਨ੍ਹਾਂ ਦਾ ਨਾਂ ਏ ਤਾਲਬ ਵਰਗੇ, ਕਮਲਜੀਤ ਵਰਗੇ, ਪੁਸ਼ਪਿੰਦਰ ਵਰਗੇ, ਸ਼ਾਨਵੀਰ ਵਰਗੇ, ਆ ਕਹਿੰਦੇ ਲਵਪ੍ਰੀਤ ਵਰਗੇ, Jassa Patti ਵਰਗੇ ਮੱਲ ਜਿਹੜੇ ਆ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦੇ ਆ, ਜਿਨ੍ਹਾਂ ਦਾ ਨਾਮ ਵੱਡਾ ਏ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਇਹ ਸਮੇਂ ਦੀ ਬਾਤ ਹੋਣੀ ਹੈ। ਕਹਿੰਦਾ ਜਿਹਦੇ ਨਾਲ ਬੀਤਦੀ ਆ ਉਹੀ ਜਾਣਦਾ, ਉਹ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ ਫੋਰ ਬਾਈ ਫੋਰ ਲੱਗਦਾ। ਓਏ ਜਿਹਦੇ ਨਾਲ ਬੀਤਦੀ ਆ ਉਹੀ ਜਾਣਦਾ ਕਿ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ। ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ ਫੋਰ ਬਾਈ ਫੋਰ ਲੱਗਦਾ। ਓਏ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਹ ਬਾਦੀਆਂ ਜੇ ਸੌਖੀਆਂ ਮਿਲ ਜਾਂਦੀਆਂ, ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਓਏ ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਕਿ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀ ਆ। ਵਾਕਿਆ ਕਹਿੰਦੇ ਆਹ ਮੱਲਾਂ ਦੇ ਦਰਮਿਆਨ ਜ਼ੋਰ ਲੱਗਦਾ ਹੈ, ਪਰ ਬੇਨਤੀ ਆ ਮੰਨ ਜੀ ਕੁਸ਼ਤੀ ਸਾਫ਼ ਸੁਥਰੀ ਲੜਨੀ ਹੈ। ਬੇਨਤੀ ਹੈ ਏਦਾਂ ਅੱਖਾਂ 'ਚ ਉਂਗਲੀਆਂ ਜਾਂ ਸਿੱਧੇ ਹੱਥ ਨਹੀਂ ਮਾਰਨੇ, ਫੌਲ ਕੁਸ਼ਤੀ ਨਹੀਂ ਲੜਨੀ ਮੱਲ ਜੀ, ਇਹ ਬੇਨਤੀ ਹੈ ਪਲੀਜ਼ ਹੈ। ਤਕਰੀਬਨ ਹਜ਼ਾਰਾਂ ਹੀ ਅੱਖਾਂ ਨੇ ਜਿਹੜੀਆਂ ਰੈਫਰੀ ਤੁਹਾਨੂੰ ਦੇਖ ਰਹੇ ਆ ਲੋਕ ਪਬਲਿਕ। ਵਧੀਆ ਤਰੀਕੇ ਨਾਲ ਕੁਸ਼ਤੀ ਲੜਨੀ ਹੈ, ਛਿੰਝਾਂ ਦਾ ਸੀਜ਼ਨ ਹੈ, ਹਰ ਰੋਜ਼ ਦੰਗਲ ਹੋਣੇ ਆ। ਇਹ ਨੋਟ ਕਰੋ ਪਹਿਲਵਾਨਾਂ ਨੂੰ, ਵਧੀਆ ਤਰੀਕੇ ਨਾਲ ਸਾਫ਼ ਸੁਥਰੀ ਕੁਸ਼ਤੀ ਲੜਨੀ ਹੈ। ਦੋਨੋਂ ਪਹਿਲਵਾਨ ਪਲੀਜ਼ ਨੋਟ ਕਰਨਗੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਮੁਕਾਬਲਾ ਬਾਈ। ਹਾਂ
ਵੈਸੇ ਹੋ ਗਈ ਫੋਟੋ ਉਹਨਾਂ ਦੀ, ਹੋ ਗਈ ਬੰਦੇ ਉਹਨਾਂ ਦੀ ਕੁਸ਼ਤੀ ਨਾਲ ਹੋ ਗਈ,
ਹੋ ਗਈ ਫੋਟੋ ਜੀ। ਬਾਈ ਜੇ ਕਿਸੇ ਵੀਰ ਦੀ ਕੋਈ ਫੋਟੋ ਰਹਿੰਦੀ ਹੈ ਝੋਟੀ ਵਗੈਰਾ ਦੇ ਨਾਲ, ਇਨਾਮ ਦੇ ਨਾਲ,
ਸਾਤੀ ਇੱਟਾਂ ਤੋੜਨੀਆਂ।
ਇਧਰ ਵੀਰ ਨੇ ਛਾਤੀ ਦੇ ਨਾਲ ਇੱਟਾਂ ਤੋੜਨੀਆਂ, ਬਾਹਰ ਹੀ ਕੱਢਣੀ ਇੱਟਾਂ ਨੂੰ ਮੇਰਾ ਵੀਰ। ਤੇ ਬਹੁਤ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਹੈ। ਪਹਿਲਵਾਨ Jassa Patti ਤੇ ਲੱਲੂ ਪਹਿਲਵਾਨ ਨੱਟ ਗਿਆ ਨਾ, ਜੰਮੂ ਦੀ ਧਰਤੀ ਦਾ ਪਹਿਲਵਾਨ ਹੈ। ਆ ਕਰਾ ਦਈਏ ਜੀ, ਸਾਰੀ ਪੰਚਾਇਤ ਨੂੰ ਬੇਨਤੀ ਹੈ ਜੀ, ਪ੍ਰਬੰਧਕ ਕਮੇਟੀ ਨੂੰ ਇੱਕ ਫੋਟੋ ਕਰਵਾ ਲਿਓ ਜਿਹੜੀ ਲਾਸਟ ਕੁਸ਼ਤੀ ਝੰਡੀ ਵਾਲੀ ਹੋਣੀ ਹੈ, ਚੋਟੀ ਵਾਲੀ।
ਲੈ ਬਈ ਜੱਸੇ ਪਹਿਲਵਾਨ ਜਿਹੜਾ ਪਹਿਲਵਾਨ ਘੁਲ ਰਿਹਾ ਵਾ, ਜੰਮੂ ਦਾ ਪਹਿਲਵਾਨ ਆ, ਵਰਲਡ ਪੁਲਿਸ ਦਾ ਚੈਂਪੀਅਨ ਆ। ਹੁਣੇ ਹੁਣੇ ਅਮਰੀਕਾ ਜਾ ਕੇ ਉੱਥੋਂ ਗੋਲਡ ਮੈਡਲ ਲੈ ਕੇ ਆਇਆ। ਬਹੁਤ ਵਧੀਆ ਪਹਿਲਵਾਨ ਆ ਤੇ ਵਧੀਆ ਆਸ ਕਰਦੇ ਆ ਕੁਸ਼ਤੀ ਹੋਊਗੀ। ਸ਼ਾਬਾਸ਼ ਮੱਲੋ, ਮਾਰੋ ਜੇ ਤਕੜੇ ਹੋ ਕੇ ਹੱਲਾ, ਸ਼ਾਬਾਸ਼ ਜਵਾਨੋ।
ਬਾਈ ਬੇਨਤੀ ਜਿਹੜੇ ਵੀਰ ਇੱਟਾਂ ਭੰਨਣ ਵਾਲੇ ਆ ਉਹਨੂੰ ਕਮੇਟੀ ਵੱਲੋਂ ਬੇਨਤੀ ਆ ਵੀ ਇਹ ਚੀਜ਼ ਬਰਨਾਲੇ ਦੰਗਲ ਦੇ ਵਿੱਚ ਨਹੀਂ ਹੋਣੀ, ਮਨਾ ਕੀਤੀ ਗਈ ਆ। ਜਿਹੜੇ ਵੀਰੇ ਇਵੈਂਟ ਕਰਨਾ, ਜਿਨ੍ਹਾਂ ਨੇ ਕਰਤੱਵ ਕਰਨਾ, ਉਹ ਵੀਰ ਜ਼ਰੂਰ ਨੋਟ ਕਰਨਗੇ। ਬਹੁਤ ਵਧੀਆ ਮੁਕਾਬਲਾ ਪਹਿਲਵਾਨ Jassa Patti ਤੇ ਲੱਲੂ ਪਹਿਲਵਾਨ ਜੰਮੂ ਦੇ ਦਰਮਿਆਨ ਜਿਹੜੀ ਕੁਸ਼ਤੀ ਚੱਲਦੀ ਹੈ।
ਸਮੇਂ ਦੀ ਬਾਤ ਹੈ, ਦੋਨੋਂ ਮੱਲ ਇਸ ਸਮੇਂ ਮੈਦਾਨ ਦੇ ਵਿੱਚ ਜਦੋਜਹਿਦ ਕਰਦੇ ਆ। ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ। ਕਹਿੰਦਾ ਢੋਲ ਵੱਜੇ ਤੋਂ ਪੱਬ। ਬਾਈ ਬੇਨਤੀ ਹੈ ਸਾਰੀ ਪ੍ਰਬੰਧਕ ਕਮੇਟੀ ਨੂੰ, ਪਰਲੇ ਪਾਸੇ ਫੋਟੋ ਕਰਵਾ ਲਓ ਜੀ ਕੁਸ਼ਤੀ ਨਾਲ, ਯਾਦਗਾਰ ਤਸਵੀਰ ਕਰਾਉਣੀ ਹੈ ਤਾਂ ਕਰਾ ਲਓ, ਨਹੀਂ ਤੇ ਫਿਰ ਰਸ਼ ਨਾ ਕਰੀ ਜੀ, ਆਪਾਂ ਕੁਸ਼ਤੀ ਜਿਹੜੀ ਆਰੰਭ ਕਰਵਾ ਲਈਏ। ਸ਼ਾਬਾਸ਼ ਸ਼ਾਬਾਸ਼
ਅੰਕਲ, ਫੋਟੋ ਕਰਾਉਣੀ ਆ, ਇਧਰ ਲਿਆ, ਲੋਕ ਉਧਰੋਂ ਕਹੀ ਜਾਂਦੇ ਉਰੇ ਲਿਆ ਜੇ ਫੋਟੋ ਕਰਾਉਣੀ ਆ।
ਸ਼ਾਬਾਸ਼ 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 ਬਈ। ਹੈਲੋ ਹੈਲੋ, ਸ਼ਾਬਾਸ਼ ਸ਼ਾਬਾਸ਼ ਭਲਵਾਨਾਂ ਦੇ। ਲੱਲੂ ਪਹਿਲਵਾਨ ਬਾਈ ਪਲੀਜ਼, ਮੈਂ ਪਹਿਲਾਂ ਵੀ ਦੇਖ ਲਿਆ ਭਲਵਾਨ ਜੀ, ਮੈਂ ਬੇਨਤੀ ਕਰੀ ਹੈ ਬਾਈ, ਅੱਖ 'ਚ ਕਈ ਵਾਰ ਅੱਖ ਦੇ ਵਿੱਚ ਜ਼ਿਆਦਾ ਹੱਥ ਵੱਜ ਜਾਂਦਾ ਹੈ। ਕੁਸ਼ਤੀ ਜਿੰਨਾ ਚਿਰ ਲੜਨੀ ਆ ਸਾਫ ਸੁਥਰੀ ਲੜੋ, ਬੇਨਤੀ ਹੈ ਪਹਿਲਵਾਨ ਵੀਰਾਂ ਨੂੰ। ਨਹੀਂ ਤੇ ਕਈ ਵਾਰ ਫਿਰ ਜਦੋਂ ਦੂਜੇ ਦੇ ਡਿੱਕੇ ਆਉਂਦਾ ਕੰਮ, ਫਿਰ ਉੱਥੋਂ ਪਤਾ ਨਹੀਂ ਕੀ ਹੋ ਜਾਵੇ। ਥੋੜਾ ਜਿਹਾ ਡਰ ਰੱਖਣਾ ਚਾਹੀਦਾ ਇਸ ਚੀਜ਼ ਦਾ। ਬਹੁਤ ਵਧੀਆ ਮੁਕਾਬਲਾ ਬਾਈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂਜੀ ਵੀਰ, ਬੇਨਤੀ ਹੈ ਇਧਰ ਵੀਰਾਂ ਨੇ ਜੇ ਫੋਟੋ ਕਰਾਉਣੀ ਹੈ ਅੰਕਲ ਜੀ, ਦਿਆਲ ਅੰਕਲ ਜੀ ਕਰਾ ਲਓ ਤਾਂ, ਨਹੀਂ ਤੇ ਫਿਰ ਆਪਾਂ ਕੁਸ਼ਤੀ ਨਾਲ ਹੀ ਬਰਾਬਰ ਲਾ ਦਈਏ। ਸ਼ਾਬਾਸ਼ ਸ਼ਾਬਾਸ਼। ਉਧਰ ਕਹਿੰਦੇ ਪਹਿਲਵਾਨ Jassa Patti ਤੇ ਲੱਲੂ ਪਹਿਲਵਾਨ ਜੰਮੂ ਵਾਲੇ ਦੇ ਦਰਮਿਆਨ ਮੁਕਾਬਲਾ ਚੱਲਦਾ ਹੋਇਆ। ਕਹਿੰਦਾ ਗੁੰਦਵੇਂ ਸ਼ਰੀਰ ਹਿੱਕਾ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲਾਉਣ ਪੌੜੀਆਂ। ਸ਼ੇਰੇ ਗਹਲ ਮਯਾਰੀ ਸ਼ਾਨ ਦੰਗਲਾਂ ਦੀ ਬਣਦੇ ਮਿਹਨਤਾਂ ਦੇ ਨਾਲ ਯਾਰੋ, ਸੀਨੇ ਰਹਿਣ ਤਣਦੇ। ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ। ਇਸ ਸਮੇਂ ਨੌਜਵਾਨਾਂ ਦਰਮਿਆਨ ਚੱਲਦੀ ਕੁਸ਼ਤੀ ਕਿ ਸੂਰਜ ਵੀ ਅੱਗ ਬਰਸਾਵੇ ਓਏ ਧੁੱਪਾਂ ਜੇਠ ਤੇ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਕਿ ਸੁੱਖੀ ਕਕਰਾਲੇ ਵੇਖ ਲੈ ਓਏ ਮੁੱਲ ਮਿਹਨਤਾਂ ਲਾਈਆਂ ਦਾ।
ਜਾਂ ਮਨਾ ਹੀ ਕਰਕੇ ਉਹ ਤੈਨੂੰ ਹੁਣ ਮੈਂ ਕੀ ਕਰਾਂ ਮੈਂ।
ਬਾਈ ਬੇਨਤੀ ਇਧਰੋਂ ਵੀਰਾਂ ਵੱਲੋਂ ਮੇਨ ਮਨਾ ਹੋ ਗਿਆ ਮੇਰਾ ਭਰਾ, ਜੇ ਤੁਹਾਨੂੰ ਇਜਾਜ਼ਤ ਮਿਲੇਗੀ ਤੁਸੀਂ ਕਰਕੇ ਫਿਰ ਮੇਰੇ ਤੋਂ ਕੀ ਹੁਣ ਪਾਸ ਕਰਾਉਣਾ ਕੁਛ।
ਲਾ ਉਧਰਲੇ ਪਾਸੇ ਲਾਲ ਰੰਗ ਦੇ ਲੰਗੋਟੇ ਵਿੱਚ ਸ਼ਾਨਵੀਰ ਹੈ ਕੁਹਾਲੀ ਵਾਲਾ ਤੇ ਦੂਸਰੇ ਪਾਸੇ ਲਵਪ੍ਰੀਤ ਪਹਿਲਵਾਨ ਮੀਰੀ ਪੀਰੀ ਕੁਸ਼ਤੀ ਖਾੜਾ ਖੰਨਾ। ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਇਹ ਸਮੇਂ ਦੀਆਂ ਬਾਤਾਂ ਨੇ, ਇਹ ਸਮੇਂ ਦੀਆਂ ਬਾਤਾਂ ਨੇ। ਭਲਵਾਨ ਜੀ, ਬਾਰ-ਬਾਰ ਕੁਸ਼ਤੀ ਤੁਸੀਂ ਮੂੰਹ ਤੇ ਹੱਥ ਲਾ ਲਾ ਕੇ ਰੋਕ ਰਹੇ ਹੋ। ਹਾਂ, ਪਲੀਜ਼ ਬੇਨਤੀ ਹੈ ਬਈ ਪਹਿਲਵਾਨਾਂ ਨੋਟ ਕਰੋ ਵੀ ਇਦਾਂ ਕੁਸ਼ਤੀ ਮੂੰਹ ਤੇ ਹੱਥ ਲਾ ਕੇ ਨਹੀਂ ਰੋਕਣੀ, ਸਾਫ ਸੁਥਰੀ ਕੁਸ਼ਤੀ ਲੜੋ ਪਹਿਲਵਾਨ ਵੀਰ, ਨੋਟ ਕਰੋ। ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ। ਤਾਂ ਉਧਰਲੇ ਪਾਸੇ ਸ਼ਾਨਵੀਰ ਤੇ ਲਵਪ੍ਰੀਤ ਵਾਲੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ। ਕਹਿੰਦਾ ਮਰਜ਼ੀ ਹੁੰਦੀ ਬੱਦਲਾਂ ਦੀ, ਹਵਾ ਨਾਲ ਉੱਡ ਵੀ ਜਾਂਦੇ ਨੇ, ਚਾਹੁਣ ਤਾਂ ਵਰ ਵੀ ਜਾਂਦੇ ਨੇ। ਇਹ ਜਗਤ ਸਮੁੰਦਰ ਵਰਗਾ ਏ, ਓਏ ਤਾਰੂ ਡੁੱਬ ਵੀ ਜਾਂਦੇ ਨੇ, ਡਰਾਕਲ ਤਰ ਵੀ ਜਾਂਦੇ ਨੇ। ਕਹਿੰਦਾ ਸਦਾ ਹੀ ਪਰਚਮ ਝੂਲੇ ਨਾ ਸੋਨੀਆਂ ਵਿੱਚ ਮੈਦਾਨਾਂ ਦੇ, ਵਕਤ ਮੁਕੱਦਰ ਤੈਅ ਕਰਦਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਪਹਿਲਵਾਨ ਲਵਪ੍ਰੀਤ ਖੰਨਾ ਨੀਲੇ ਰੰਗ ਦੇ ਲੰਗੋਟੇ ਵਿੱਚ ਹੈ ਔਰ ਸ਼ਾਨਵੀਰ ਪਹਿਲਵਾਨ ਕੁਹਾਲੀ ਲਾਲ ਰੰਗ ਦੇ ਲੰਗੋਟੇ ਵਿੱਚ। ਪਰ ਇਧਰਲੇ ਪਾਸੇ ਪੱਟੀ ਵਾਲਾ ਜੱਸਾ ਤੇ ਨਾਲ ਕਹਿੰਦੇ ਲੱਲੂ ਪਹਿਲਵਾਨ ਜੰਮੂ ਵਾਲਾ। ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ ਚੱਲਦੀ ਹੋਈ। ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ। ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ, ਓਏ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਗੱਲ ਆਮ ਵਾਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਕਿ ਮੀਣੀਆਂ ਦੀਆਂ ਤਾਂ ਵੱਲੇ ਟੱਕਰਾਂ ਹੀ ਹੁੰਦੀਆਂ, ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ, ਓਏ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਢੋਲੀ ਇੱਕ ਮਿੰਟ ਬਈ। ਲਵੇ ਤੁਸੀਂ ਦੋਨੇ ਰੁਸਤਮ ਪਹਿਲਵਾਨ ਆ, ਤੁਹਾਨੂੰ ਕੋਈ ਕੁਸ਼ਤੀ ਸਮਝਾਉਣ ਦੀ ਲੋੜ ਨਹੀਂਗੀ। ਤੁਸੀਂ ਸਿਆਣੇ ਘੁਲਦੇ ਆ, ਤੁਹਾਡੇ ਵੱਲ ਵੇਖ ਕੇ ਛੋਟੇ ਪਹਿਲਵਾਨਾਂ ਨੇ ਘੁਲਣਾ। ਸਾਫ ਸੁਥਰੀ ਕੁਸ਼ਤੀ ਲੜੋ, ਜਿੱਥੇ ਪਬਲਿਕ ਇਤਰਾਜ਼ ਕਰਦੀ ਆ ਉਹ ਤੁਸੀਂ ਉਹ ਮੌਕਾ ਨਾ ਦਿਓ ਮੇਰੇ ਵੀਰ। ਤੁਹਾਨੂੰ ਥੋੜੀ ਸਮਝਾਉਣ ਦੀ ਲੋੜ ਆ ਕੋਈ, ਤੁਹਾਡੇ ਵੱਲ ਵੇਖ ਕੇ ਜਿਹੜੇ ਛੋਟੇ ਪਹਿਲਵਾਨ ਆ ਉਹਨਾਂ ਨੇ ਸਿੱਖਣਾ ਵੀ ਇਹ ਸਾਡੇ ਵੱਡੇ ਪਹਿਲਵਾਨ ਜਿੱਦਾਂ ਕਿੱਦਾਂ ਘੁਲਦੇ ਆ। ਇਸ ਕਰਕੇ ਮੇਰੇ ਵੀਰ ਵਧੀਆ ਕੁਸ਼ਤੀ ਦਿਖਾਓ, ਕਿਸੇ ਦੀ ਅੱਖ 'ਚ ਨਾ ਹੱਥ ਮਾਰੋ, ਸਾਫ ਸੁਥਰੀ ਕੁਸ਼ਤੀ ਘੁਲੋ। ਧੰਨਵਾਦ।
ਹਾਂ ਬਾਈ, ਧਿਆਨ ਦਿਓ, ਇਹ ਪ੍ਰਬੰਧਕਾਂ ਵੱਲੋਂ ਫੈਸਲਾ ਵੀ ਹੈ ਵੀ ਜੇ ਕੋਈ ਪਹਿਲਵਾਨ ਫਾਉਲ ਕਰਦਾ ਤਾਂ ਉਹਦੇ ਆਪੋਜ਼ਿਟ ਕੋਈ ਫੈਸਲਾ ਲਿਆ ਜਾਣਾ। ਪਲੀਜ਼ ਨੋਟ ਕਰਨਗੇ ਪਹਿਲਵਾਨ ਵੀਰ। ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ ਹੈ ਨੌਜਵਾਨਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਉਧਰਲੇ ਪਾਸੇ ਸ਼ਾਨਵੀਰ ਕਹਿੰਦੇ ਕੋਹਾਲੀ ਵਾਲਾ, ਉੱਪਰਲੇ ਪਾਸੇ ਲਓ ਗੱਡੀ ਹੋਈ ਨੰਦਰ। ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮੱਚੇਂਗੇ ਆਰਿਆਂ ਦਾ। ਔਰ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਕਿ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਕਿ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਸ਼ਾਬਾਸ਼ ਸ਼ਾਬਾਸ਼ ਮੱਲਾਂ ਦੇ, ਵਾਹ ਵੀ ਵਾਹ। ਸ਼ਾਨਵੀਰ ਤੇ ਲਵਪ੍ਰੀਤ ਵਾਲੀ ਕੁਸ਼ਤੀ ਵੀ ਬੜੀ ਵਧੀਆ ਚੱਲਦੀ ਹੈ ਮੈਦਾਨ ਦੇ ਵਿੱਚ। ਬਾਈ ਧਿਆਨ ਦਿਓ, ਇਹ ਇੱਕ ਮੌਕਾ ਜਿਹੜਾ ਲਾਸਟ ਹੈ, ਦੁਬਾਰਾ ਮਿੱਟੀ ਪਵੇ ਕਿਸੇ ਦੀ ਅੱਖ ਵਿੱਚ, ਕੁਛ ਵੀ ਹੋਵੇ, ਕੁਸ਼ਤੀ ਨਹੀਂ ਛੁਡਾਈ ਜਾਣੀ। ਪਹਿਲਵਾਨ ਨੋਟ ਕਰਿਓ।